ਬੀਬੀ ਜੀ ਹੁਣਾਂ ਨੇ ਮੈਨੂੰ ਦੱਸਿਆ ਵੀ ਆਪਣੇ ਗੁਰਦੁਆਰਾ ਸਾਹਿਬ 'ਚ ਕੁਝ ਮੁਲਾਜ਼ਮ ਪਹੁੰਚੇ ਹੋਏ ਨੇ ਤੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਗਹਿਣੇ ਵਜੋਂ ਅਸੀਂ ਮੋਟਰਸਾਈਕਲ ਕਿਸੇ ਗਰੀਬ ਜਾਂ ਲੋੜਵੰਦ ਉਹਨਾਂ ਦੀ ਪੂਰਤੀ ਲਈ ਠੱਲ੍ਹ ਲੈਂਦੇ ਸੀ ਤੇ ਉਹ ਆਪਣੇ ਪੈਸੇ ਦੇ ਕੇ ਜਿਹੜੇ ਮੋਟਰਸਾਈਕਲ ਛਡਾ ਕੇ ਲੈ ਜਾਂਦੇ ਸੀ, ਉਹਨਾਂ ਮੋਟਰਸਾਈਕਲਾਂ ਨੂੰ ਉਹ ਥਾਣੇ ਦੇ ਵਿੱਚ ਲਿਜਾ ਰਹੇ ਆ। ਉੱਥੇ SHO ਥਾਣਾ ਸਿਟੀ 2 ਸੁਖਦਰਸ਼ਨ ਕੁਮਾਰ ਜੀ, ਉਹ ਵੀ ਆਪਣੀ ਟੀਮ ਦੇ ਨਾਲ ਹਾਜ਼ਰ ਸੀਗੇ। ਪੰਜ ਬੰਦਿਆਂ ਦੇ ਮੈਂ ਨਾਂ ਲਏ ਆ, ਇਹ ਪੰਜ ਬੰਦੇ ਵੀ ਹਾਜ਼ਰ ਸੀਗੇ। ਤੇ ਇਹਨਾਂ ਪੰਜਾਂ ਬੰਦਿਆਂ ਨੇ ਜਦੋਂ ਗੱਲ ਸ਼ੁਰੂ ਕੀਤੀ ਵੀ ਤੁਸੀਂ ਸਾਡੀ ਲੜਕੀ ਦੇ, ਨਾਬਾਲਗ ਲੜਕੀ ਦੇ ਆਨੰਦ ਕਾਰਜ ਕੀਤੇ ਆ ਤੇ ਇੱਕ ਫਰਜ਼ੀ ਸਰਟੀਫਿਕੇਟ ਜਿਹੜਾ ਗੁਰਦੁਆਰਾ ਸਾਹਿਬ ਦਾ ਤਿਆਰ ਕੀਤਾ ਹੈ, ਤੇ ਮੈਂ ਉਸ ਸੰਬੰਧੀ ਇੱਕ ਇਹਨਾਂ ਨੇ ਐਲੀਗੇਸ਼ਨ ਲਾਇਆ ਸੀ ਵੀ ਜਿਹੜੇ ਮੋਟਰਸਾਈਕਲ ਖੜ੍ਹੇ ਆ, ਇਹ ਸਾਰੇ ਹੀ ਨਜਾਇਜ਼ ਨੇ, ਚੋਰੀ ਦੇ ਖੜ੍ਹੇ ਹੋਏ ਨੇ ਇੱਥੇ। ਤੇ ਉਸ ਸੰਬੰਧੀ ਮੈਂ ਅੱਜ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਕਰ ਰਿਹਾ। ਮੇਰੇ ਨਾਲ ਧੱਕੇਸ਼ਾਹੀ ਕੀਤੀ ਹੈ, ਮੇਰੀ ਦਸਤਾਰ ਲਾਹੀ ਗਈ ਔਰ ਦਸਤਾਰ ਲਾਹੁਣ ਤੋਂ ਬਾਅਦ ਇਹਨਾਂ ਨੇ ਕੇਸ ਵੀ ਪੁੱਟੇ ਆ, ਜਿਹੜੇ ਮੈਂ ਉਹ SHO ਸਾਹਿਬ ਨੂੰ ਦੇ ਚੁੱਕਿਆ। ਤੇ ਉਸ ਤੋਂ ਬਾਅਦ ਜਿਹੜੀ ਕਕਾਰਾਂ ਦੀ ਬੇਅਦਬੀ ਇਹਨਾਂ ਨੇ ਕੀਤੀ ਹੈ ਔਰ ਜਿਹੜਾ ਸਰਟੀਫਿਕੇਟ ਮੈਨੂੰ ਵਿਖਾਇਆ ਨਹੀਂ ਸੀ ਇਹਨਾਂ ਨੇ। ਮੈਂ ਇਹਨਾਂ ਨੂੰ ਕਿਹਾ ਸੀ ਮੈਨੂੰ ਸਰਟੀਫਿਕੇਟ ਵਿਖਾ ਦਿਓ ਵੀ ਗੁਰਦੁਆਰਾ ਸਾਹਿਬ ਦਾ ਸਰਟੀਫਿਕੇਟ ਕਿਹੜੇ ਦਾ, ਇਸੇ ਦਾ ਜਾਂ ਹੋਰ ਦਾ। ਔਰ ਅੱਜ ਮੈਨੂੰ ਪਤਾ ਲੱਗਿਆ ਵੀ ਉਹ ਜਿਹੜੇ ਆਨੰਦ ਕਾਰਜ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ 6 ਜੂਨ ਨੂੰ ਹੁੰਦੇ ਆ, ਜਿਹੜਾ ਇਹਨਾਂ ਨੇ ਹਮਲਾ ਬੋਲਿਆ ਸੀ, ਇਹਨਾਂ ਬੰਦਿਆਂ ਦੇ ਉੱਪਰ ਜਿਹੜੀ FIR ਜਿਹੜੀ ਦਰਜ ਹੋ ਚੁੱਕੀ ਹੈ ਇਹਨਾਂ ਦੇ ਬੰਦਿਆਂ ਦੇ ਉੱਪਰ। ਜਿਹੜੀਆਂ ਧਾਰਾਵਾਂ ਕੁਝ ਨਹੀਂ ਲੱਗੀਆਂ, ਮੈਂ ਉਹ ਵੀ SSP ਸਾਹਿਬ ਨੂੰ ਅੱਜ ਲਿਖ ਕੇ ਦੇ ਰਿਹਾ ਵੀ ਇਹਨਾਂ ਤੇ ਜਿਹੜੀ ਹੋਰ ਵੀ ਬਣਦੀ ਕਾਨੂੰਨੀ ਸਾਰੀ ਕਾਰਵਾਈ ਕੀਤੀ ਜਾਵੇ। ਔਰ ਜਿਹੜੀ ਗੁਰਦੁਆਰਾ ਸਾਹਿਬ ਜੀ ਦੇ ਸਰਟੀਫਿਕੇਟ ਦੀ ਗੱਲ ਹੈ, ਆਹ ਸਾਡਾ ਸਰਟੀਫਿਕੇਟ ਹੈ ਰਜਿਸਟਰ ਜੀ, ਆਹ ਸੀਰੀਅਲ ਨੰਬਰ 15 ਹੈ ਜੀ। ਔਰ 6/6/2024 ਨੂੰ ਇਹ ਆਨੰਦ ਕਾਰਜ ਹੁੰਦੇ ਆ। ਅਰਸ਼ਦੀਪ ਕੌਰ ਪੁੱਤਰੀ ਰਣਜੀਤ ਸਿੰਘ ਵਾਸੀ ਬਾਜੀਗਰ ਬਸਤੀ ਫਰੀਦਕੋਟ, ਬੇਟੇ ਦਾ ਨਾਂ ਸੀਗਾ ਰੋਬਨ ਸਿੰਘ ਤੇ ਪੁੱਤਰ ਕੁਲਵਿੰਦਰ ਸਿੰਘ ਭੋਲੂ ਵਾਲਾ ਫਰੀਦਕੋਟ ਜੀ। 6/6/24 ਨੂੰ ਜਿਹੜੇ ਆਨੰਦ ਕਾਰਜ ਹੁੰਦੇ ਆ, ਇਹਦੇ ਵਿੱਚ ਇਹਨਾਂ ਦਾ ਇਹ ਕਹਿਣਾ ਸੀ ਵੀ ਸਾਡੇ ਨਾਲ ਕੋਈ ਪਰਿਵਾਰ ਦਾ ਮੈਂਬਰ ਹਾਜ਼ਰ ਨਹੀਂ ਸੀ। ਪਹਿਲਾਂ ਮੈਂ ਉਹਦੇ ਬਾਰੇ ਸਪਸ਼ਟੀਕਰਨ ਦੇਣਾ ਚਾਹੁੰਦਾ ਹਾਂ ਵੀ ਇੱਕ ਸੁਪਰੀਮ ਕੋਰਟ ਵੱਲੋਂ, ਹਾਈ ਕੋਰਟ ਵੱਲੋਂ ਜਿਹੜਾ ਇੱਕ ਲਾਅ ਜਾਰੀ ਹੋਇਆ ਵੀ ਜਿਹਦੇ ਵਿੱਚ ਇੱਕ ਕਾਨੂੰਨ ਹੈ ਵੀ ਜਿਹੜਾ ਬੱਚਾ ਬਾਲਗ ਹੈ, ਉਹ ਆਪਣੀ ਮਰਜ਼ੀ ਨਾਲ ਵਿਆਹ ਕਰਾ ਸਕਦਾ ਹੈ। ਪਰ ਅਸੀਂ ਕੋਈ ਵੀ ਜਿਹੜੇ ਇਕੱਲਾ ਲੜਕਾ ਲੜਕੀ ਸਾਡੇ ਗੁਰਦੁਆਰੇ ਨਾ ਤਾਂ ਕੋਈ ਆਇਆ, ਨਾ ਅਸੀਂ ਇਕੱਲੇ ਲੜਕੇ ਲੜਕੀ ਦਾ ਕੋਈ ਆਨੰਦ ਕਾਰਜ ਕੀਤਾ ਹੈ। ਤੇ ਇਹਨਾਂ ਬੰਦਿਆਂ ਦਾ ਕਹਿਣਾ ਵੀ ਸਾਡੇ ਪਰਿਵਾਰ ਨਹੀਂ ਸੀ ਹਾਜ਼ਰ। ਆਹ ਲੜਕੀ ਅਰਸ਼ਦੀਪ ਕੌਰ ਹੈ ਜੀ, ਇਹ ਹਾਜ਼ਰ ਸੀ। ਆਹ ਮੁੰਡੇ ਦਾ ਪਰਿਵਾਰ ਹਾਜ਼ਰ ਸੀ, ਇਕਬਾਲ ਸਿੰਘ ਤੇ ਸੰਦੀਪ ਕੌਰ ਜੀ। ਇਹ ਲੜਕੀ ਕਹਿ ਰਹੀ ਹੈ ਵੀ ਮੇਰੇ ਮੰਮੀ ਪਾਪਾ ਮਰੇ ਹੋਏ ਨੇ ਤੇ ਆਹ ਕੋਈ ਅੰਜੂ ਕੌਰ ਸੀ ਤੇ ਇਹ ਮੇਰੀ ਕੋਈ ਭੂਆ ਹੈ ਤੇ ਮੇਰੀ ਭੂਆ ਕੋਲੇ ਮੈਂ ਰਹਿੰਦੀ ਹਾਂ ਤੇ ਮੇਰਾ ਜਿਹੜਾ ਵਿਆਹ ਕੀਤਾ ਜਾਵੇ, ਮੈਂ ਬਾਲਗ ਹਾਂ। ਇਹਨਾਂ ਦੀ ਉਮਰ ਜਿਹੜੀ 18 ਸਾਲ ਤੋਂ ਉੱਪਰ ਸੀ ਤੇ ਲੜਕੇ ਦੀ ਉਮਰ ਜਿਹੜੀ ਉਹ ਸੀਗੀ ਜੀ 21 ਸਾਲ ਤੋਂ ਉੱਪਰ। ਮੋਟਰਸਾਈਕਲਾਂ ਦੇ ਕਾਗਜ਼ ਹੈ ਜਿਹੜੇ ਇਹ ਬੰਦੇ ਕਹਿ ਰਹੇ ਆ ਵੀ ਮੋਟਰਸਾਈਕਲ ਜਿਹੜੇ ਤੁਹਾਡੇ ਚੋਰੀ ਦੇ ਆ, ਇਹਨਾਂ ਕੋਲੇ ਖੜੇ ਹੋਏ ਆ। ਆਹ ਡਾਕੂਮੈਂਟ ਅਸੀਂ ਸਾਰੇ ਜਿਹੜੇ ਮੋਟਰਸਾਈਕਲਾਂ ਦੇ ਨਾਲ ਲੈ ਕੇ ਆਏ ਆ। ਆਹ ਮੋਟਰਸਾਈਕਲ ਨੰਬਰ ਹੈ ਜੀ PB04AF 6075, ਠੀਕ ਹੈ ਜੀ। ਇਹ ਸਾਡੇ ਕੋਲੇ ਗਹਿਣੇ ਖੜਿਆ ਹੋਇਆ। ਇੱਕ ਜਿਹੜੀ ਐਕਟਿਵਾ ਕਹਿ ਰਹੇ ਸੀ ਕਿਸੇ ਮੁਲਾਜ਼ਮ ਦੀ ਖੜੀ ਹੈ, ਉਹ ਮੇਰੀ ਆਪਣੀ ਐਕਟਿਵਾ PB04AD 3002 number ਹੈ ਜੀ ਜਿਹੜਾ, ਠੀਕ ਹੈ। ਤੇ ਇੱਕ ਆਹ ਆਰਸੀ ਹੈ PB04AD 9923, ਇਹ ਕੋਟ ਸੁਖੀਆ ਤੋਂ ਮੋਟਰਸਾਈਕਲ ਹੈ ਜੀ। ਨਹੀਂ, ਇਹ ਮੇਰੀ ਜ਼ਰੂਰ ਗਲਤੀ ਆ ਵੀ ਮੈਂ ਰਿਟਰਨ 'ਚ ਨਹੀਂ ਲਿਆ, ਕਿਉਂਕਿ ਚਲੋ ਲਿਹਾਜੀ ਬੰਦੇ ਸੀਗੇ। ਜੇ ਕੋਈ ਬਾਹਰ ਦਾ ਬੰਦਾ ਹੁੰਦਾ ਮੈਂ ਰਿਟਰਨ 'ਚ ਜ਼ਰੂਰ ਲੈਂਦਾ, ਪਰ ਇਹ ਲਿਹਾਜੀ ਬੰਦੇ ਸੀ। ਲਿਹਾਜ਼ ਕਰਕੇ ਚਲੋ ਕਾਗਜ਼ਾਂ ਦੇ ਨਾਲ ਜਿਵੇਂ ਜਿਵੇਂ ਮੋਟਰਸਾਈਕਲ ਖੜੇ ਸੀਗੇ ਤੇ ਉਵੇਂ ਉਵੇਂ ਮਤਲਬ ਅਸੀਂ ਠੱਲ ਲਏ ਜੀ।